ਮੂੰਹ ਕਰ ਲਾ ਪੁੱਤ,
ਮੈਨੂੰ ਫਿਰ ਉਧਰ ਹੋਣਾ ਪੈਣਾ ਨਾ।
ਮੈਂ ਤਾਂ ਇਦਾਂ ਦਾ ਉਹ ਮੁੰਡਾ ਹੈਗਾ, ਉਹ ਹੈਗਾ, ਤੁਸੀਂ ਖੜੋ ਆਪ ਨਾ ਬਣਾ ਲਓ।
ਇਹ ਜਰਸੀ ਦੇ ਨਾਲ ਟਰੈਕ ਪੈਂਟਸ ਨੇ।
ਇਹ ਤੇ ਬਣਾ ਬਣਾ ਦੇ ਬਾਹਰੋਂ ਸਾਰਿਆਂ ਨੂੰ ਬਣਾ ਦੇ। ਵਧੀਆ ਬਣਾਉਣ ਲਈ ਕੀਤਾ ਹੈਗਾ।
ਸੋਫੀਆ।
ਤੁਸੀਂ ਬਹਿ ਜਾਓ ਪੁੱਤ, ਹੁਣ ਇਹਨਾਂ ਨੂੰ ਮੈਡਮ ਬਿਠਾ ਦਿਓ, ਬਾਕੀ ਆਈ ਜਾਣ ਬੱਚੇ ਬਾਹਰ ਬਾਹਰ।
ਇਹਨਾਂ ਨੂੰ ਬਿਠਾ ਦਿਓ।
ਤੁਸੀਂ ਬਹਿ ਜਾਓ ਪੁੱਤ, ਬਹਿ ਜਾਓ, ਬਹਿ ਜਾਓ ਤੁਸੀਂ ਸਾਰੇ ਆਪੋ ਆਪਣੀ ਥਾਂ ਤੇ ਬੈਠੋ।
ਚਲੋ ਬੈਠ ਜਾਓ। ਆ ਜਾਓ ਨੈਕਸਟ ਬੱਚੇ, ਆ ਜਾਓ।
ਆ ਜਾਓ ਪੁੱਤ, ਤੁਸੀਂ ਬੈਠੋ, ਆਪੋ ਆਪਣੇ ਟੇਬਲ ਤੇ ਬੈਠੋ, ਦੂਏ ਬੱਚੇ ਆਉਣ।
ਆ ਜਾਓ, ਆ ਜਾਓ।
ਬੈਠੋ ਨਾ ਜਿੱਥੇ ਜਿੱਥੇ ਜਗ੍ਹਾ ਤੁਹਾਡੀ, ਉੱਥੇ ਉੱਥੇ ਬੈਠੋ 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 ਬੈਠੋ।
ਇਧਰ ਸਾਰੇ ਦੀ ਫੋਟੋ ਹੋ ਜਾਏਗੀ। ਆ ਜਾਓ ਬੇਟਾ।
ਇਹਨੂੰ ਨਾਲ
ਉਧਰ ਮੂੰਹ ਰੱਖੀ ਜਾਓ ਪੁੱਤ।
ਲੋ ਜੀ ਲੋ, ਸੇ thank you.
ਚਲੋ।
ਆ ਜਾਓ।
ਆ ਜਾਓ ਤੁਸੀਂ।
ਕਮ ਕਮ ਫਾਸਟ।
ਬੋਲੋ ਬਸ।
ਪਿੱਛੇ ਨੂੰ ਪੁੱਤ ਤੁਰੇ ਚਲੋ, ਜਾਏ ਦੀ ਹੋ ਕੇ ਪਿੱਛੇ ਬੱਚੇ ਆਪਣੇ ਸੀਟਾਂ ਤੇ ਐਂ ਹੋਈ ਚਲੋ। ਦੂਏ ਬੱਚੇ ਨੂੰ ਆ ਲੈਂਦੇ ਪੁੱਤ, ਅੱਜ ਬਣ ਗਈ, ਬਣ ਗਈ ਵੀਡੀਓ, ਆ ਜਾਓ, ਆ ਜਾਓ, ਤੁਰੇ ਚਲੋ ਏਦਾਂ ਪਿੱਛੇ ਡਿੱਗ ਨਾ ਪਿਓ।
ਚਲੋ ਇੱਧਰ ਮੂੰਹ ਕਰੋ ਸਾਰੇ।
ਲੈ ਕੇ ਤੁਰੇ ਚਲੋ ਪੁੱਤ, ਆ ਜਾਓ, ਆ ਜਾਓ, ਆ ਜਾਓ, ਬੈਠੋ ਆਪਣੀ ਥਾਂ ਤੇ ਬੈਠੋ। ਆ ਜਾਓ, ਆ ਜਾਓ ਪੁੱਤ, ਆ ਜਾਓ, ਆ ਜਾਓ, ਆ ਜਾਓ ਬੱਚੇ, ਆ ਜਾਓ। ਜਾਂ ਇੰਨੀ ਬੈਠੋ, ਬੈਠੋ ਜੀ, ਨਹੀਂ ਪਤਾ ਨਹੀਂ ਆਓ ਪਿੱਛੇ
ਸਾਰਿਆਂ ਨੂੰ ਮਿਲ ਗਈ?
ਖੁਸ਼ ਆ ਬੱਚੇ ਬਹੁਤ ਜੀ।
ਇੱਥੇ ਆਓ ਜੀ।
ਆ ਗਏ ਜੀ, ਆ ਗਏ। ਅਮਰਜੀਤ ਆਦਰ ਆ ਜਾ, ਤੈਨੂੰ ਆ ਜਾ, ਤੂੰ ਵੀ ਮਰੇ ਆ ਜਾ ਇੱਥੇ।
ਗੱਬੇ ਹੋਰ ਮਾਰ। ਤੁਸੀਂ ਬੋਲ ਲਓਗੇ ਦੋ ਸਾਲ?
ਹਾਂਜੀ, ਬੋਲੂਗੇ ਇੱਧਰ ਭਾਜੀ।
ਵਾਹਿਗੁਰੂ ਜੀ ਕਾ
ਅੱਜ ਇੱਕ
ਪੇਟੀ ਵਰਦੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ। ਅੱਜ ਆਪਣੇ ਪਿੰਡ ਇੰਦਣਾ ਕਲਾਸ ਕੇ ਪ੍ਰਾਇਮਰੀ ਸਕੂਲ ਦੇ ਵਿੱਚ ਜਿਹੜੇ ਹੈਗੇ ਆ ਵਰਦੀਆਂ ਦਾ ਅਹ, ਤੁਹਾਡੇ ਵੱਲੋਂ ਦਿੱਤੀਆਂ ਗਈਆਂ ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਸਕੂਲ ਦੇ ਬਾਰੇ ਤੇ ਹੋਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਗਰੁੱਪ ਹੈਗਾ ਸੇਵਾ ਸੈਲਫਲੈਸ ਸਰਵਿਸ। ਅਸੀਂ ਕੈਲੀਫੋਰਨੀਆ ਤੋਂ ਆਏ ਆ ਤੇ ਅਸੀਂ ਤੁਹਾਡਾ ਸ਼ੁਕਰ ਕਰਦੇ ਹਾਂ ਵੀ ਤੁਸੀਂ ਸਾਨੂੰ ਮੌਕਾ ਦਿੱਤਾ ਸੇਵਾ ਕਰਨ ਦਾ, ਇੰਨੇ ਵਧੀਆ ਸਕੂਲ ਦੇ ਵਿੱਚ ਆ ਕੇ ਲੋੜਵੰਦ ਫੈਮਲੀਆਂ ਨੂੰ ਜਿੱਦਾਂ ਆਪਾਂ ਯੂਨੀਫਾਰਮ ਦਿੱਤੇ, ਤੇ ਆਪਾਂ ਚਾਹੁੰਦੇ ਹਾਂ ਵੀ ਆ ਗਾਹਾਂ ਤੋਂ ਆਪਾਂ ਲਗਾਤਾਰ ਕੰਟੀਨਿਊਸ ਰੱਖੀਏ ਵੀ ਹੋਰ ਵੀ ਸੇਵਾ ਜ- ਜਦੋਂ ਤੁਹਾਨੂੰ ਚਾਹੀਦੀ ਹੁੰਦੀ ਸਾਨੂੰ ਦੱਸਿਆ ਕਰੋ ਤੇ ਆਪਾਂ ਕਰਾਂਗੇ ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਜੀ, ਤੁਸੀਂ ਕੁਝ ਕਹਿਣਾ?
ਸਰਪੰਚ ਸਾਹਿਬ, ਅੱਜ ਅ, ਪਿੰਡ ਦੇ ਵਿੱਚ ਜਿਹੜੇ ਹੈਗੇ ਆ ਸਕੂਲ ਦੇ ਵਿੱਚ, ਪ੍ਰਾਇਮਰੀ ਸਕੂਲ ਦੇ ਵਿੱਚ ਜਿਹੜੇ ਹੈਗੇ ਆ ਵਰਦੀਆਂ ਵੰਡੀਆਂ ਗਈਆਂ ਤੇ ਉਹ ਕਿਹੜੇ ਪਰਿਵਾਰ ਵੱਲੋਂ ਵੰਡੀਆਂ ਗਈਆਂ, ਕਿਹੜੀ ਸੰਸਥਾ ਵੱਲੋਂ ਵੰਡੀਆਂ ਗਈਆਂ, ਉਹਦੇ ਬਾਰੇ ਜਰਾ ਕੁ ਚਾਨਣਾ ਪਾਓ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਮੈਂ ਇੰਦਰਜੀਤ ਸਿੰਘ, ਸਾਬਕਾ ਸਰਪੰਚ ਪਿੰਡ ਇੰਧਣਾ ਕਲਾਸਕੇ। ਅੱਜ ਸਾਡੇ ਹੀ ਪਰਿਵਾਰ ਦੇ ਵਿੱਚੋਂ ਭਾਜੀ ਸੰਤੋਖ ਸਿੰਘ ਜੀ ਤੇ ਭਾਬੀ ਜੀ ਮਨਜੀਤ ਕੌਰ ਜੀ, ਉਹਨਾਂ ਦੇ ਸੁਪੁੱਤਰ ਸਾਡੇ ਕੋਲ ਸੰਨੀ ਪਹੁੰਚੇ ਹੋਏ ਆ ਤੇ ਇਹ ਸੇਵਾ ਸੈਲਫਲੈਸ ਸਰਵਿਸ ਸਰਵਿਸਿੰਗ ਹਿਊਮੈਨਿਟੀ ਲਈ ਕਰ ਰਹੇ ਆ। ਇਹਨਾਂ ਵੱਲੋਂ ਇਹ ਬੱਚਿਆਂ ਦੇ ਵਾਸਤੇ ਮੈਨੂੰ ਬਾਹਰੋਂ ਪਰਿਵਾਰ ਦਾ ਆਇਆ ਸੀਗਾ ਵੀ ਬੱਚਿਆਂ ਦੀ ਆਪਾਂ ਵੀ ਬੱਚਿਆਂ ਵਾਸਤੇ ਕਰੀਏ ਤੇ ਬੱਚਿਆਂ ਦੀ ਜਿਹੜੀ ਮੁੱਖ ਲੋੜ ਹੁੰਦੀ ਹੈ ਵਰਦੀ ਹੁੰਦੀ ਆ। ਤੇ ਮੈਡਮ ਉਹਨਾਂ ਨਾਲ ਆ ਕੇ ਗੱਲਬਾਤ ਕੀਤੀ, ਉਹ ਕਹਿੰਦੇ ਬੱਚਿਆਂ ਕੋਲੋਂ ਇਹ ਵੀ ਜਿਹੜੀਆਂ ਟਾਈ ਤੇ ਆ ਕਮੀਜ਼ ਤੇ ਨਾਲ ਪੈਂਟ, ਇਹ ਤਾਂ ਵਰਦੀ ਸਾਨੂੰ ਮਿਲਦੀ ਰਹਿੰਦੀ ਆ। ਜੇ ਅਸੀਂ ਕੁਝ ਚਾਹੁੰਦੇ ਆ ਬੱਚੇ ਜਿੱਦਾਂ ਬੱਚੇ ਸਪੋਰਟਸ 'ਚ ਭਾਗ ਲੈਂਦੇ, ਅਸੀਂ ਉਹੋ ਜਿਹੀ ਵਰਦੀ ਲੈਣੀ ਚਾਹੁੰਦੇ ਆ। ਤੇ ਮੈਡਮਾਂ ਨੇ ਬੜਾ ਉਦਮ ਕੀਤਾ, ਮੈਡਮ ਜੀ ਨੇ, ਤੇ ਫਿਰ ਤੁਰ ਕੇ ਉਹਨਾਂ ਨੇ ਨਾਲ ਬਕਾਇਦਾ ਉੱਤੇ ਨਾਂ ਵੀ ਲਿਖਾਇਆ ਪਿੰਡ ਦਾ, ਜੋ ਕਿ ਇੱਕ ਬਹੁਤ ਹੀ ਸ਼ਲਾਘਾਯੋਗ ਕੰਮ ਆ। ਨਾਲ ਹੀ ਜਿੱਥੇ ਪਰਿਵਾਰ ਦੇ ਨਾਲ ਹੀ ਜੋ ਸੇਵਾ ਸੈਲਫ ਸਰਵਿਸ ਤੇ ਸਰਵਿੰਗ ਕਮਿਊਨਿਟੀ ਲਈ ਕਰ ਰਹੇ ਆ, ਉਹ ਸਾਰੇ ਗਰੁੱਪ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਪਿੰਡ ਦੇ ਵਿੱਚ ਇਸ ਕਾਰਜ ਵਾਸਤੇ ਪਹੁੰਚੇ ਹੋਏ।
ਅ, ਜਿਹੜਾ ਹੈਗਾ ਅੱਜ ਜਿਹੜਾ ਯੁੱਗ ਹੈਗਾ ਕਿ ਪ੍ਰਾਈਵੇਟ ਸਕੂਲਾਂ ਵੱਲ ਨੂੰ ਸਾਰੇ ਦੌੜ ਰਹੇ ਆ, ਤੇ ਤੁਸੀਂ ਇੱਥੇ ਦੀ ਵਿੱਦਿਆ ਤੇ ਪ੍ਰਾਈਵੇਟ ਸਕੂਲਾਂ ਦੀ ਵਿੱਦਿਆ ਦੇ ਬਾਰੇ ਕੁਝ ਚਾਨਣਾ ਪਾਉਣਾ ਚਾਹੋਗੇ?
ਚਾਨਣਾ ਇੱਦਾਂ ਜੀ, ਮੈਂ ਪੰਜ ਸਾਲ ਤੋਂ ਸਕੂਲ ਦੇ ਨਾਲ ਬਹੁਤ ਜੁੜਿਆ ਰਿਹਾ ਹਾਂ, ਵੱਖ-ਵੱਖ ਇਹਨਾਂ ਦੇ ਪ੍ਰੋਗਰਾਮਾਂ 'ਚ ਆਉਂਦਾ ਰਿਹਾ। ਪਹਿਲਾਂ ਸਾਡੇ ਇੱਥੇ ਮਾਸਟਰ ਰਜਿੰਦਰਜੀਤ ਸਿੰਘ ਹੈੱਡ ਟੀਚਰ ਸਨ, ਹੁਣ ਮੈਡਮ ਜੀ ਆ। ਤੇ ਬੱਚਿਆਂ ਨੂੰ ਆ ਕੇ ਮੈਂ ਆਪਣੇ ਤੌਰ ਤੇ ਵੀ ਸਵਾਲ ਬਲੈਕ ਬੋਰਡ ਤੇ ਲਿਖ ਕੇ ਪੁੱਛਦਾ ਰਿਹਾ। ਬੱਚਿਆਂ ਨੂੰ ਜਿਹੜਾ ਵੀ ਖਾਸ ਕਰਕੇ ਮੈਥ ਦੇ ਵਿੱਚ ਜੇ ਬੱਚੇ ਨੂੰ ਆਪਾਂ ਪੁੱਛਦੇ ਸੀ ਤੇ ਬੜਾ ਹੀ ਬੱਚੇ ਹਾਜ਼ਰ ਜਵਾਬ ਸੀ, ਹਰ ਇੱਕ ਉਹਨਾਂ ਨੂੰ ਜੋ ਵੀ ਰਕਮ ਦਿੱਤੀ ਜਾਂਦੀ ਸੀ ਉਹਦਾ ਜਵਾਬ ਬਿਲਕੁਲ ਸਹੀ ਦਿੰਦੇ ਸੀ। ਤੇ ਪਹਿਲੇ ਪਿਛਲੇ ਸਮੇਂ ਦੇ ਵਿੱਚ ਇੰਗਲਿਸ਼ ਦੇ ਵਿੱਚ ਬੱਚੇ ਕਮਜ਼ੋਰ ਹੁੰਦੇ ਸੀ, ਹੁਣ ਪ੍ਰਾਇਮਰੀ ਸਕੂਲਾਂ ਵਿੱਚ ਗੌਰਮੈਂਟ ਵੱਲੋਂ ਵੀ ਕਰ ਦਿੱਤਾ ਗਿਆ, ਬੱਚਿਆਂ ਨੂੰ ਇੱਥੇ ਇੰਗਲਿਸ਼ ਵੀ ਪੜ੍ਹਾਈ ਜਾਂਦੀ ਆ ਤੇ ਕਾਫੀ ਕੁਛ ਬੱਚੇ ਸਿੱਖ ਗਏ ਆ। ਤਾਂ ਗੌਰਮੈਂਟ ਵੱਲੋਂ ਸਮਾਨ ਵੀ ਕਾਫੀ ਆਉਂਦਾ ਜਿਹੜਾ ਬੱਚਿਆਂ ਦੇ ਖੇਡਾਂ ਵਾਸਤੇ, ਉਹ ਵੀ ਇੱਕ ਵਧੀਆ ਉਪਰਾਲਾ ਸਰਕਾਰਾਂ ਦਾ। ਕਹਿਣ ਤੋਂ ਭਾਵ ਹੈ ਕਿ ਹੁਣ ਸਾਡਾ ਇੱਕ ਰੁਝਾਨ ਬਣ ਗਿਆ ਵੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਅਸੀਂ ਬੱਚਿਆਂ ਨੂੰ ਭੇਜਣਾ, ਇੱਥੇ ਵੀ ਪੜ੍ਹਾਈ ਦੀ ਜਿਹੜਾ ਪੜ੍ਹਾਈ ਦਾ ਮਿਆਰ ਆ ਕਾਫੀ ਉੱਚਾ ਆ। ਤੇ ਸਾਡੇ ਮੈਂ ਆਪਣੇ ਪਿੰਡ ਵਾਸੀਆਂ ਨੂੰ ਇਹ ਅਪੀਲ ਕਰੂੰਗਾ ਕਿ ਆਪਾਂ ਵੱਧ ਤੋਂ ਵੱਧ ਆਪਣੇ ਸਕੂਲ ਨੂੰ ਹੋਰ ਕਾਮਯਾਬ ਕਰੀਏ, ਆਪਣੇ ਬੱਚਿਆਂ ਨੂੰ ਇੱਥੇ ਪੜ੍ਹਨ ਲਾਈਏ।
ਠੀਕ ਹੈ ਜੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਮੈਡਮ ਜੀ, ਤੁਸੀਂ ਕੋਈ ਦੋ ਲਫ਼ਜ਼ ਕਹਿਣਾ ਚਾਹੋਗੇ?
ਮੈਂ ਆਪ ਹੀ ਸ਼ੇਅਰ। ਆਪ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਸਕੂਲ ਚ ਆਏ ਤੇ ਬਹੁਤ ਸ਼ਲਾਘਾਯੋਗ ਕਦਮ ਉਠਾਇਆ। ਬਹੁਤ ਬਹੁਤ ਤੁਹਾਡਾ ਧੰਨਵਾਦ।
Thank you ਜੀ। Thank you, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਸਾਨੂੰ ਇਹ ਸੇਵਾ ਦੇਣ ਲਈ।
ਬਸ ਉਮੀਦ ਕਰਦੇ ਹਾਂ ਇੱਦਾਂ ਹੀ ਤੁਸੀਂ ਬੱਚਿਆਂ ਲਈ ਕਰੋ।
Thank you madam ਜੀ।